ਸ਼੍ਰੀ ਅਕਾਲ ਜੀ। ਤੇ ਆਪਾਂ ਪਾਠ ਸ਼ੁਰੂ ਕਰਦੇ ਹਾਂ ਜੀ, ਲੜਾਈ ਲੜਾਈ ਮਾਫ ਕਰੋ। ਇੱਕ ਵਾਰ ਦੋ ਬਿੱਲੀਆਂ ਸਨ। ਇੱਕ ਦਾ ਨਾਂ ਬਿੱਲੋ ਤੇ ਦੂਸਰੀ ਦਾ ਨਾਂ ਰਾਣੋ ਸੀ। ਦੋਵੇਂ ਚੰਗੀਆਂ ਦੋਸਤ ਸਨ। ਇੱਕ ਦਿਨ ਉਹ ਬਾਹਰ ਘੁੰਮ ਰਹੀਆਂ ਸਨ। ਦੋਵਾਂ ਨੂੰ ਇੱਕ ਰੋਟੀ ਲੱਭੀ। ਰੋਟੀ ਦੇਖ ਕੇ ਦੋਵੇਂ ਝਪਟ ਪਈਆਂ। ਬਿੱਲੋ ਕਹਿਣ ਲੱਗੀ, "ਇਸ ਨੂੰ ਪਹਿਲਾਂ ਮੈਂ ਦੇਖਿਆ ਹੈ ਤੇ ਮੇਰੀ ਹੈ।" ਰਾਣੋ ਕਹਿ ਰਹੀ ਸੀ, "ਇਸ ਨੂੰ ਪਹਿਲਾਂ ਮੈਂ ਚੁੱਕਿਆ ਹੈ, ਇਹ ਮੇਰੀ ਹੈ।" ਦੋਵੇਂ ਕਿੰਨੀ ਦੇਰ ਬਹਿਸਦੀਆਂ ਰਹੀਆਂ। ਦੋਵਾਂ ਨੂੰ ਲੜਦਿਆਂ ਨੂੰ ਇੱਕ ਬਾਂਦਰ ਨੇ ਵੇਖਿਆ। ਬਾਂਦਰ ਬੜਾ ਸ਼ੈਤਾਨ ਸੀ। ਉਹ ਕੋਲ ਆ ਕੇ ਬੋਲਿਆ, "ਭੈਣੋ, ਕੀ ਗੱਲ ਹੈ? ਲੜ ਰਹੀਆਂ ਹੋ?" ਦੋਵੇਂ ਆਪਸ ਵਿੱਚ ਹੋਰ ਲੜਨ ਲੱਗੀਆਂ। ਉਹ ਅੱਗੇ ਹੋ ਕੇ ਬੋਲਿਆ, "ਲੜਾਈ ਲੜਾਈ ਮਾਫ ਕਰੋ, ਦੱਸੋ ਕੀ ਗੱਲ ਹੈ?" ਬਿੱਲੀ ਕਹਿਣ ਲੱਗੀ, "ਬਾਂਦਰ ਭਰਾ, ਮੇਰੀ ਰੋਟੀ ਮੈਂ ਰੋਟੀ ਨੂੰ ਪਹਿਲਾਂ ਦੇਖਿਆ ਸੀ, ਇਹ ਮੇਰੀ ਇਹ ਮੇਰੀ ਹੈ।" ਰਾਣੋ ਕਹਿਣ ਲੱਗੀ, "ਬਾਂਦਰ ਭਰਾ, ਰੋਟੀ ਨੂੰ ਪਹਿਲਾਂ ਮੈਂ ਚੁੱਕਿਆ ਹੈ, ਇਹ ਮੇਰੀ ਹੈ।" ਬਾਂਦਰ ਸਾਰੀ ਗੱਲ ਸਮਝ ਗਿਆ। ਉਸ ਨੇ ਦੋਵਾਂ ਦੀ ਲੜਾਈ ਦਾ ਲਾਭ ਉਠਾਉਂਦਿਆਂ ਉਠਾਇਆ ਚਾਹਿਆ। ਉਹ ਕਹਿਣ ਲੱਗਾ, "ਲੜਾਈ ਲੜਾਈ ਮਾਫ ਕਰੋ, ਮੈਂ ਹੁਣੇ ਤੁਹਾਡਾ ਫੈਸਲਾ ਕਰ ਦਿੰਦਾ ਹਾਂ।" ਬਾਂਦਰ ਨੇ ਇੱਕ ਤੱਕੜੀ ਲੈ ਆਂਦੀ। ਉਸ ਨੇ ਰੋਟੀ ਦੇ ਦੋ ਟੁਕੜੇ ਕਰ ਲਏ। ਇੱਕ ਟੁਕੜਾ ਥੋੜ੍ਹਾ ਵੱਡਾ ਰਹਿਣ ਦਿੱਤਾ। ਉਸ ਨੇ ਦੋਹਾਂ ਟੁਕੜਿਆਂ ਨੂੰ ਤੱਕੜੀ ਦੇ ਵੱਖ-ਵੱਖ ਛਾਬਿਆਂ ਵਿੱਚ ਰੱਖਿਆ। ਜਿਹੜਾ ਟੁਕੜਾ ਵੱਡਾ ਸੀ, ਉਹ ਪਾਸਾ ਝੁਕ ਗਿਆ। ਉਸ ਨੇ ਟੁਕੜਾ ਜਿੰਨਾ ਕੁ ਵੱਡਾ ਸੀ, ਉਸ ਤੋਂ ਕੁਝ ਜ਼ਿਆਦਾ ਤੋੜ ਕੇ ਖਾ ਲਿਆ। ਹੁਣ ਦੂਸਰਾ ਟੁਕੜਾ ਵੱਡਾ ਹੋ ਗਿਆ। ਹੁਣ ਬਾਂਦਰ ਨੇ ਦੂਸਰਾ ਟੁਕੜਾ ਜਿੰਨਾ ਜ਼ਿਆਦਾ ਸੀ, ਉਸ ਤੋਂ ਕੁਝ ਜ਼ਿਆਦਾ ਖਾ ਲਿਆ। ਬਾਂਦਰ ਕਿੰਨੀ ਦੇਰ ਲੱਗਾ ਰਿਹਾ। ਨਾਲ-ਨਾਲ ਇਹ ਕਹਿੰਦਾ ਰਿਹਾ, "ਲੜਾਈ ਲੜਾਈ ਮਾਫ ਕਰੋ।" ਜਦੋਂ ਥੋੜ੍ਹੀ ਜਿਹੀ ਰੋਟੀ ਰਹਿ ਗਈ ਤਾਂ ਦੋਵੇਂ ਬਿੱਲੀਆਂ ਬੋਲੀਆਂ, "ਭਰਾਵਾ, ਇਹ ਰੋਟੀ ਸਾਨੂੰ ਦੇ, ਅਸੀਂ ਆਪਸ ਵਿੱਚ ਆਪੇ ਹੀ ਵੰਡ ਲਵਾਂਗੀਆਂ।" ਬਾਂਦਰ ਨੇ ਕਿਹਾ, "ਲੜਾਈ ਲੜਾਈ ਮਾਫ ਕਰੋ, ਮੈਂ ਤੁਹਾਨੂੰ ਲੜਦਿਆਂ ਨਹੀਂ ਵੇਖਣਾ ਵੇਖ ਸਕਦਾ।" ਇੰਨਾ ਕਹਿ ਕੇ ਉਹ ਰੋਟੀ ਦਾ ਟੁਕੜਾ ਵੀ ਮੂੰਹ ਵਿੱਚ ਸੁੱਟ ਕੇ ਸੁੱਟਿਆ ਤੇ ਖਾ ਲਿਆ। ਦੋਵੇਂ ਬਿੱਲੀਆਂ ਨਾਲੇ ਉਸ ਦੇ ਮੂੰਹ ਵੱਲ ਵੇਖ ਰਹੀਆਂ ਸਨ ਤੇ ਨਾਲ ਹੀ ਕਹਿ ਰਹੀਆਂ ਸਨ, "ਲੜਾਈ ਲੜਾਈ ਮਾਫ ਕਰੋ।" ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਜੀ? ਸਾਨੂੰ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਨਾਲ ਲੜਾਈ ਨਹੀਂ ਕਰਨੀ ਚਾਹੀਦੀ ਜੀ, ਤਾਂ ਜੋ ਸਾਡਾ ਕੋਈ ਹੋਰ ਫਾਇਦਾ ਨਾ ਚੁੱਕ ਸਕੇ। ਤੇ ਇਹ ਜੀ ਕਹਾਣੀ ਵਧੀਆ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਆਪਣੇ ਬੱਚਿਆਂ ਨੂੰ ਜ਼ਰੂਰ ਇੱਦਾਂ ਦੀਆਂ ਕਹਾਣੀਆਂ ਸੁਣਾਇਆ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।